ਸਤਿ ਸ਼੍ਰੀ ਅਕਾਲ ਜੀ। ਬਿਨਾਂ ਸਮਾਂ ਗਵਾਏ ਮੌਸਮ ਦੀ ਗੱਲਬਾਤ ਕਰਦੇ ਹਾਂ ਕਿ ਕੱਲ੍ਹ ਅਤੇ ਪਰਸੋਂ ਦਾ ਜਿਹੜਾ ਮੌਸਮ ਆ ਉਹ ਕਿਸ ਤਰ੍ਹਾਂ ਦਾ ਰਹੇਗਾ। ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਵਿੱਚ ਸਾਫ਼-ਸਾਫ਼ ਨਜ਼ਰ ਆਇਆ ਕਿ ਪਾਕਿਸਤਾਨ ਸਾਈਡ ਫਿਰ ਤੋਂ ਇੱਕ ਵਾਰ ਜਿਹੜੀ ਬੱਦਲਵਾਈ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਤੇ ਆਉਣ ਵਾਲੇ ਕੁਝ ਕੁ ਘੰਟਿਆਂ ਤੱਕ ਇਹ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲੇਗਾ। ਸਭ ਤੋਂ ਪਹਿਲਾਂ ਇਹ ਪੰਜਾਬ ਦੇ ਆਪਾਂ ਪੱਛਮੀ ਇਲਾਕਿਆਂ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਪੰਜਾਬ ਦੇ ਪੱਛਮੀ ਇਲਾਕਿਆਂ ਦੀ ਗੱਲ ਕਰਦੇ ਹਾਂ, ਜਿਨ੍ਹਾਂ ਵਿੱਚ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਸਾਹਿਬ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਇਹਨਾਂ ਸ਼ਹਿਰਾਂ ਦੇ ਵਿੱਚ ਆ ਜਿਹੜੀ ਆਪਾਂ ਨੂੰ ਸੰਘਣੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਲੇਕਿਨ ਇਹ ਬੱਦਲਵਾਈ ਹੈ ਜਿਹੜੀ ਇਹ ਜ਼ਿਆਦਾ ਪ੍ਰਭਾਵ ਨਹੀਂ ਪਾ ਕੇ ਜਾਵੇਗੀ ਪੰਜਾਬ ਦੇ ਵਿੱਚ, ਭਾਵ ਦਸ ਪੰਦਰਾਂ ਪਰਸੈਂਟ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ, ਉਹ ਵੀ ਇਹ ਵੀ ਪੱਛਮੀ ਇਲਾਕਿਆਂ ਦੇ ਵਿੱਚ, ਭਾਵ ਹਲਕੀ ਫੁਲਕੀ ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਹੈ ਜਿਹੜੇ ਇਲਾਕੇ ਮੈਂ ਦੱਸ ਰਿਹਾ ਤੁਹਾਨੂੰ। ਬਾਕੀ ਜਿਹੜਾ ਪੂਰਬੀ ਇਲਾਕੇ ਨੇ ਉਹ ਲਗਭਗ ਠੀਕ ਰਹਿਣਗੇ। ਟੁੱਟਵੇਂ ਰੂਪ ਦੇ ਵਿੱਚ ਜਿਹੜੀ ਬੱਦਲਵਾਈ ਆ ਪੰਜਾਬ ਦੇ ਲਗਭਗ ਸਾਰੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਣਗੇ। ਇਹਨਾਂ ਬੱਦਲਾਂ ਦੇ ਚੱਲਦੇ ਆਪਾਂ ਨੂੰ ਮੌਸਮ ਦੇ ਵਿੱਚ ਹਲਕਾ ਫੁਲਕਾ ਬਦਲਾਅ ਦੇਖਣ ਨੂੰ ਮਿਲੇਗਾ, ਭਾਵ ਇੱਕ ਦੋ ਡਿਗਰੀ ਆ ਜਿਹੜਾ ਟੈਂਪਰੇਚਰ ਦੇ ਵਿੱਚ ਘਟਾਅ ਹੋਵੇਗਾ, ਕਿਉਂਕਿ ਜਿਹੜਾ ਮੱਧਮ ਰੂਪ ਦੇ ਵਿੱਚ ਧੁੱਪ ਆ ਜਿਹੜੀ ਆਪਾਂ ਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ, ਕਿਉਂਕਿ ਟੁੱਟਵੇਂ ਬੱਦਲ ਪੰਜਾਬ ਦੇ ਲਗਭਗ ਸਾਰੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਣਗੇ। ਪੱਛਮੀ ਇਲਾਕਿਆਂ ਦੇ ਵਿੱਚ ਆਪਾਂ ਨੂੰ ਹਲਕੀ ਫੁਲਕੀ ਬੂੰਦਾਬਾਂਦੀ ਵੀ ਦੇਖਣ ਨੂੰ ਮਿਲੂਗੀ। ਬਾਕੀ ਜਿਹੜੇ ਲੁਧਿਆਣਾ, ਮੋਗਾ, ਜਲੰਧਰ, ਮੁਕਤਸਰ ਵਰਗੇ ਸ਼ਹਿਰ ਨੇ ਸ਼ਹਿਰ ਨੇ ਇਹ ਵਾਲੇ ਸ਼ਹਿਰ ਨੇ, ਇਹਨਾਂ ਦੇ ਵਿੱਚ ਆਪਾਂ ਨੂੰ ਕੱਲ੍ਹ ਨੂੰ ਵੀ ਆ ਜਿਹੜੀ ਗਰਮੀ ਦਾ ਅਹਿਸਾਸ ਦੁਪਹਿਰ ਦੇ ਸਮੇਂ ਹੁੰਦਾ ਰਹੇਗਾ। ਸ਼ਾਮ ਦੇ ਸਮੇਂ ਆਪਣੇ ਟੈਂਪਰੇਚਰ ਦੇ ਵਿੱਚ ਕਾਫੀ ਗਿਰਾਵਟ ਹੁੰਦੀ ਹੈ, ਜਿਸ ਦੇ ਕਾਰਨ ਆਪਾਂ ਨੂੰ ਠੰਡ ਦਾ ਮਾਹੌਲ ਦੇਖਣ ਨੂੰ ਮਿਲਦਾ। ਕੁਝ ਕੁ ਸਮੇਂ ਤੱਕ ਜਿਹੜੇ ਮਤਲਬ ਵੀਹ ਤਰੀਕ ਤੱਕ ਇਹੋ ਜਿਹਾ ਮੌਸਮ ਰਹੇਗਾ। ਵੀਹ ਤਰੀਕ ਤੋਂ ਬਾਅਦ ਦਾ ਮੌਸਮ ਬਦਲਣਾ ਸ਼ੁਰੂ ਹੋ ਜਾਵੇਗਾ, ਭਾਵ ਗਰਮੀ ਵੱਲ ਨੂੰ ਤੇਜ਼ੀ ਨਾਲ ਬਦਲਣਾ ਸ਼ੁਰੂ ਹੋ ਜਾਵੇਗਾ। ਜਿਹੜੇ ਪੱਛਮੀ ਵੈਸਟਰਨ ਡਿਸਟਰਬੈਂਸ ਨੇ ਉਹ ਲਗਭਗ ਬੰਦ ਹੋ ਜਾਣਗੇ, ਜਿਸ ਦੇ ਕਾਰਨ ਜਿਹੜੀਆਂ ਹਵਾਵਾਂ ਦੀਆਂ ਜਿਹੜੇ ਰੁੱਖ ਨੇ ਉਹ ਵੀ ਬਦਲ ਜਾਣਗੇ। ਕੱਲ੍ਹ ਨੂੰ ਜਿਹੜੀ ਉੱਤਰ ਪੱਛਮੀ ਹਵਾਵਾਂ ਚੱਲਣਗੀਆਂ, ਹਵਾਵਾਂ ਦੀ ਜਿਹੜੀ ਗਤੀ ਹੋਵੇਗੀ ਉਹ ਤੇਜ਼ ਹੋਵੇਗੀ, ਇਸ ਕਾਰਨ ਆਪਾਂ ਨੂੰ ਠੰਡ ਦਾ ਮਾਹੌਲ ਆ ਜਿਹੜਾ ਹਲਕਾ ਫੁਲਕਾ ਦੇਖਣ ਨੂੰ ਮਿਲੇਗਾ। ਬਾਕੀ ਸੰਗਰੂਰ, ਪਟਿਆਲਾ ਜਿਵੇਂ ਕਿ ਇਹ ਸ਼ਹਿਰ ਨੇ, ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ, ਮਲੇਰਕੋਟਲਾ, ਪਟਿਆਲਾ, ਇਹਨਾਂ ਵਿੱਚ ਟੁੱਟਵੇਂ ਰੂਪ ਦੇ ਵਿੱਚ ਵੀ ਬੱਦਲਵਾਈ ਦੇਖਣ ਨੂੰ ਮਿਲੇਗੀ ਅਤੇ ਇਹਨਾਂ ਦਾ ਮਾਹੌਲ ਵੀ ਜਿਹੜਾ ਬੱਦਲਾਂ ਵਾਲਾ ਹੀ ਰਹੇਗਾ। ਹਲਕੀ ਫੁਲਕੀ ਬੱਦਲਵਾਈ ਰਹੂਗੀ, ਮੀਂਹਾਂ ਦੀਆਂ ਗਤੀਵਿਧੀਆਂ ਨਾ ਮਾਤਰ ਹੋਣਗੀਆਂ। ਗਰਮੀ ਦਾ ਮਾਹੌਲ ਇੱਥੇ ਵੀ ਦੇਖਣ ਨੂੰ ਮਿਲੇਗਾ ਦੁਪਹਿਰ ਦੇ ਸਮੇਂ ਅਤੇ ਟੈਂਪਰੇਚਰ ਦੇ ਵਿੱਚ ਫੇਰ ਬਦਲ ਹਲਕਾ ਫੁਲਕਾ ਅੱਜ ਦੇ ਨਾਲੋਂ ਜਿਹੜੀ ਗਰਮੀ ਆ ਉਹ ਘੱਟ ਦੇਖਣ ਨੂੰ ਮਿਲੂਗੀ। ਬਾਕੀ ਜੇਕਰ ਸਾਡੇ ਕੋਲ ਹੋਰ ਨਵੀਂ ਅਪਡੇਟ ਆਉਂਦੀ ਆ, ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ।